ਤੁਸੀਂ ਅੱਜ ਮੇਰੇ ਮਗਰ ਦੇਖੋਗੇ ਵੀ ਅੱਜ ਜਿਹੜੀ Punjab ਪੁਲਿਸ ਆ ਤੇ ਟੈਕਸੀ ਸਟੈਂਡ ਆ DMC ਦਾ, ਇੱਥੋਂ ਇਹਨਾਂ ਨੇ ਲੰਗਰ ਲਗਾਇਆ ਗਿਆ। ਇਹਨਾਂ ਨੇ ਦਰਸਾਇਆ ਗਿਆ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਸੀ, ਉਹਨਾਂ ਦੇ ਅੰਤਿਮ ਬੋਲ ਇਹ ਸੀਗੇ ਕਿ ਜਿਹੜੀ ਸਾਡੀ ਸ਼ਹੀਦੀ ਆ, ਉਹਨੂੰ ਤੁਸੀਂ ਨਮ ਕਰਕੇ ਨਾ ਦੇਖਿਓ, ਉਹਨੂੰ ਤੁਸੀਂ ਚੜ੍ਹਦੀ ਕਲਾ 'ਚ ਦੇਖਿਓ।
ਚਾਰ ਸਾਹਿਬਜ਼ਾਦੇ ਦੇ ਸ਼ਹੀਦੀ ਪੁਰਬ ਦੇ ਵਿੱਚ DMC police ਚੌਂਕੀ ਦੇ ਵੱਲੋਂ ਤੇ ਟੈਕਸੀ ਸਟੈਂਡ ਦੇ ਵੱਲੋਂ ਤੇ ਹੋਰ ਸਹਿਯੋਗੀ ਸੱਜਣਾ ਦੇ ਵੱਲੋਂ ਲੰਗਰ ਦੀ ਸੇਵਾ ਚਲਾਈ ਜਾ ਰਹੀ ਹੈ ਜੀ।
ਕਿ ਛੋਟੇ ਸਾਹਿਬਜ਼ਾਦਿਆਂ ਦੀ ਕਿਹੜੀ ਲਾਸਾਨੀ ਸ਼ਹਾਦਤ ਸੀ ਜਿਹੜਾ ਉਹਨਾਂ ਨੇ ਸਾਡੇ ਧਰਮ ਵਾਸਤੇ ਕੀਤੀ। ਸਾਡੀ ਯਾਦ, ਸਾਡੇ ਧਰਮ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ, ਅਸੀਂ ਹਮੇਸ਼ਾ ਇਹਨੂੰ ਜਿੰਦਾ ਰੱਖਣਾ ਚਾਹੁੰਦੇ ਹਾਂ। ਉਸ ਕਰਕੇ ਅਸੀਂ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਇਹ ਦੁੱਧ ਦਾ ਲੰਗਰ।
ਮੈਂ ਹਰਦੀਪ ਸੋਖੀ, ਜੁੜ ਚੁੱਕੇ ਹਾਂ SMZ news ਦੇ ਨਾਲ। ਤੁਸੀਂ ਅੱਜ ਮੇਰੇ ਮਗਰ ਦੇਖੋਗੇ ਵੀ ਅੱਜ ਜਿਹੜੀ Punjab ਪੁਲਿਸ ਆ ਤੇ ਟੈਕਸੀ ਸਟੈਂਡ ਆ DMC ਦਾ, ਇੱਥੋਂ ਇਹਨਾਂ ਨੇ ਲੰਗਰ ਲਗਾਇਆ ਗਿਆ। ਇਹਨਾਂ ਨੇ ਦਰਸਾਇਆ ਗਿਆ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਸੀ, ਉਹਨਾਂ ਦੇ ਅੰਤਿਮ ਬੋਲ ਇਹ ਸੀਗੇ ਕਿ ਜਿਹੜੀ ਸਾਡੀ ਸ਼ਹੀਦੀ ਆ, ਉਹਨੂੰ ਤੁਸੀਂ ਨਮ ਕਰਕੇ ਨਾ ਦੇਖਿਓ, ਉਹਨੂੰ ਤੁਸੀਂ ਚੜ੍ਹਦੀ ਕਲਾ 'ਚ ਦੇਖਿਓ। ਤੇ ਦੇਖੋ, ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿ ਜਿਹੜੇ Punjab ਪੁਲਿਸ ਦੇ ਸਿਪਾਹੀ ਨੇ ਇੱਥੋਂ ਦੇ ਵੀ ਉਹ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿਹਨਾਂ ਵੱਲੋਂ ਇਹ ਲੰਗਰ ਲਗਾਇਆ ਗਿਆ, ਕਿਹੜੇ ਚੌਂਕੀ ਇੰਚਾਰਜ ਨੇ ਇੱਥੋਂ ਦੇ। ਅੱਜ DMC ਦੇ ਬਾਹਰ ਲੰਗਰ ਲਗਾਇਆ ਗਿਆ ਜੀ ਤੁਹਾਡੇ ਵੱਲੋਂ, Punjab ਪੁਲਿਸ ਦੇ ਵੱਲੋਂ, ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਸਾਹਿਬਜ਼ਾਦੇ ਦੇ ਸ਼ਹੀਦੀ ਪੁਰਬ ਦੇ ਵਿੱਚ DMC police ਚੌਂਕੀ ਦੇ ਵੱਲੋਂ ਤੇ ਟੈਕਸੀ ਸਟੈਂਡ ਦੇ ਵੱਲੋਂ ਤੇ ਹੋਰ ਸਹਿਯੋਗੀ ਸੱਜਣਾ ਦੇ ਵੱਲੋਂ ਲੰਗਰ ਦੀ ਸੇਵਾ ਚਲਾਈ ਜਾ ਰਹੀ ਹੈ ਜੀ। ਸਾਰਿਆਂ ਦੇ ਸਹਿਯੋਗ ਦੇ ਸਦਕਾ ਹੀ ਇਹ ਕੰਮ ਸਾਡਾ ਨੇਪਰੇ ਚੜ੍ਹਿਆ ਜੀ।
ਅੱਜ ਗੁਰੂ ਮਹਾਰਾਜ ਦੇ ਕਰਕੇ ਚੌਂਕੀ ਇੰਚਾਰਜ ਆਪਣੇ ਸਵਰਨ ਸਿੰਘ ਵੱਲੋਂ ਆਪਾਂ ਸੇਵਾ ਸਦਕੇ ਆਪਾਂ ਇਹ ਗੁਰੂ ਮਹਾਰਾਜ ਦੀ ਲੰਗਰ ਦੀ ਸੇਵਾ ਲਾ ਰਹੇ ਹਾਂ। ਸਾਰੇ ਸਟੈਂਡ ਵੱਲੋਂ, ਸਾਡੇ ਨਾਲ ਦੇ ਸਟੈਂਡ ਵੱਲੋਂ ਵੀ ਤੇ ਸਾਰੇ ਭਰਾਵਾਂ ਦੇ ਯੋਗਦਾਨ ਨਾਲ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਦੁੱਧ ਦਾ ਲੰਗਰ ਵਰਤਾਇਆ ਜਾ ਰਿਹਾ ਜੀ। ਧੰਨਵਾਦ ਜੀ।
ਅੱਜ DMC ਦੇ ਬਾਹਰ ਲੰਗਰ ਲਗਾਇਆ ਗਿਆ ਜੀ, ਕੀ ਕਹਿਣਾ ਚਾਹੋਗੇ?
ਅੱਜ DMC ਦੇ ਬਾਹਰ ਆਪਣੇ ਸਮੂਹ ਚੌਂਕੀ ਇੰਚਾਰਜ, ਅਸੀਂ ਸਾਰੇ ਸਮੂਹ ਮੈਂਬਰ ਸਮਾਜ ਸੇਵਾ ਟੈਕਸੀ ਸਟੈਂਡ ਵੱਲੋਂ ਅਤੇ DMC ਚੌਂਕੀ ਵੱਲੋਂ ਸਾਰਿਆਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਹੈ ਕਿ ਜਿਹੜਾ ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਦੁੱਧ ਦਾ ਲੰਗਰ ਲਗਾਇਆ ਗਿਆ ਹੈ, ਉਹ ਇਸ ਕਰਕੇ ਕੀਤਾ ਕਿ ਇਸ ਕਰਕੇ ਅਸੀਂ ਦੁੱਧ ਦਾ ਲੰਗਰ ਲਾਇਆ ਹੈ ਕਿ ਤਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਸਾਨੂੰ ਸੇਧ ਮਿਲ ਸਕੇ ਕਿ ਛੋਟੇ ਸਾਹਿਬਜ਼ਾਦਿਆਂ ਦੀ ਕਿਹੜੀ ਲਾਸਾਨੀ ਸ਼ਹਾਦਤ ਸੀ ਜਿਹੜਾ ਉਹਨਾਂ ਨੇ ਸਾਡੇ ਧਰਮ ਵਾਸਤੇ ਕੀਤੀ। ਸਾਡੀ ਯਾਦ, ਸਾਡੇ ਧਰਮ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦੇ ਹਾਂ, ਅਸੀਂ ਹਮੇਸ਼ਾ ਇਹਨੂੰ ਜਿੰਦਾ ਰੱਖਣਾ ਚਾਹੁੰਦੇ ਹਾਂ। ਉਸ ਕਰਕੇ ਅਸੀਂ ਇਹ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਇਹ ਦੁੱਧ ਦਾ ਲੰਗਰ ਲਾਇਆ।
ਜੋ ਅੱਜ ਇਹ ਸੇਵਾ ਕੀਤੀ ਗਈ, ਅਸੀਂ ਆਪਣੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਨੂੰ ਪੂਰੇ Punjab ਭਰ ਦੇ ਵਿੱਚ ਅਪੀਲ ਕਰਨੀ ਚਾਹੀਦੀ ਹੈ ਕਿ ਜਿਹੜੇ ਆ ਸ਼ਹੀਦੀ ਦਿਨ ਹੁੰਦੇ ਨੇ, ਇਹਨਾਂ ਦੇ ਵਿੱਚ ਪੁਲਿਸ ਚੌਂਕੀ ਜਾਂ ਪੁਲਿਸ ਥਾਣਿਆਂ ਨੂੰ ਅੱਗੇ ਆਉਣਾ ਚਾਹੀਦਾ, ਤਾਂ ਜੋ ਪਾਸੇ ਜਿਹੜੀ Punjab ਪੁਲਿਸ ਆ ਉਹ ਲੋਕਾਂ ਵੱਲੋਂ ਮਾੜੀ ਆਖੀ ਜਾਂਦੀ ਹੈ ਤੇ ਇੱਕ ਪਾਸੇ ਇਹ ਤਸਵੀਰ ਵੀ ਆ ਜਿਹੜੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹਨਾਂ ਦੇ ਉਪਰਾਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਧੰਨਵਾਦ।